Punjab ਦੇ ਮੁੱਖ ਮੰਤਰੀ ਜਿਹੜੇ ਕਿ ਹੋਮ ਮਿਨਿਸਟਰ ਵੀ ਨਾ ਉਹਨਾਂ ਕੋਲ ਹੈ, ਨਾ Punjab police ਕੋਲੇ, ਨਾ ਇੰਟੈਲੀਜੈਂਸ ਵਿੰਗ ਕੋਲੇ ਹੈ। ਜੇ ਪ੍ਰਤਾਪ ਸਿੰਘ ਬਾਜਵਾ ਕੋਲੇ ਇਹ ਇਨਫੋਰਮੇਸ਼ਨ ਹੈ ਤੇ ਫਿਰ ਤਾਂ ਕਿਤੇ ਨਾ ਕਿਤੇ ਸਿੱਧਮ ਸਿੱਧੇ ਇਹ ਲੱਗ ਰਿਹਾ ਜੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਅੱਤਵਾਦੀਆਂ ਨਾਲ ਔਰ ਪਾਕਿਸਤਾਨ ਦੇ ISI ਦੇ ਨਾਲ ਸਿੱਧੇ ਲਿੰਕ ਨੇ, ਜਿਨ੍ਹਾਂ ਨੇ ਪਿਛਲੇ ਸਮਿਆਂ ਦੇ ਵਿੱਚ ਹੋਏ ਬੰਬ ਧਮਾਕੇ ਦੀ ਜ਼ਿੰਮੇਵਾਰੀ ਜਿਹੜੀ ਉਹ ਆਪਦੇ ਸਿਰ ਤੇ ਲਈ ਹੈ। ਔਰ ਇਸ ਤੋਂ ਇਲਾਵਾ Punjab police ਦੀ ਇੱਕ ਟੀਮ ਸੀਨੀਅਰ ਆਫੀਸਰਸ ਦੀ ਬਾਜਵਾ ਸਾਹਿਬ ਕੋਲ ਗਈ ਪਤਾ ਕਰਨ ਵਾਸਤੇ, ਉਹਨਾਂ ਨੇ ਕੋਈ ਕੋਆਪਰੇਟ ਨਹੀਂ ਕੀਤਾ। ਤੇ ਇਹਦਾ ਮਤਲਬ ਇਹ ਹੋਇਆ ਕਿ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਜੇ ਖੁਦਾ ਨਾ ਖਾਸਤਾ, ਪਰਮਾਤਮਾ ਨਾ ਕਰੇ, ਇਸ ਤੋਂ ਬਾਅਦ ਕੋਈ ਵੀ Punjab ਦੇ ਵਿੱਚ ਬੰਬ ਬਲਾਸਟ ਹੁੰਦਾ ਤਾਂ ਉਹਦੀ ਸਿੱਧਮ ਸਿੱਧੇ ਤੌਰ ਦੇ ਉੱਪਰ ਜ਼ਿੰਮੇਵਾਰੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਤੁਹਾਡੀ ਹੋਏਗੀ, ਕਿਉਂਕਿ ਜੇ ਤੁਹਾਡੇ ਕੋਲ ਇਹ ਇਨਫੋਰਮੇਸ਼ਨ ਹੈ ਕਿ 50 32 ਬੰਬ ਇਹ ਜੇ ਲਾਈਵ ਪਏ ਨੇ Punjab ਦੇ ਵਿੱਚ, ਤੇ ਇਹ ਵੀ ਪਤਾ ਹੋਏਗਾ ਕਿ ਕਿੱਥੇ ਲੁਕੋਏ ਹੋਏ ਨੇ ਤੇ ਕਿਹੜਾ ਕਿਹੜਾ ਟਾਰਗੇਟ ਹੈ। ਸੋ ਤੁਸੀਂ ਆਪਦੀ ਇਸ ਜ਼ਿੰਮੇਵਾਰੀ ਤੋਂ ਹੁਣ ਬਚ ਨਹੀਂ ਸਕਦੇ ਹੈਗੇ। ਸੋ ਜਾਂ ਤਾਂ Punjab police ਦੇ ਨਾਲ ਇਹ ਜਾਣਕਾਰੀ ਸ਼ੇਅਰ ਕਰੋ ਤੇ ਨਹੀਂ ਤੁਸੀਂ ਇਹੋ ਜਿਹੇ ਗੈਰ ਜ਼ਿੰਮੇਵਾਰ ਬਿਆਨ ਜੇ ਸਿਰਫ ਔਰ ਸਿਰਫ ਆਪਦੀ ਖਤਮ ਹੋਈ ਰਾਜਨੀਤੀ ਚਮਕਾਉਣ ਦੇ ਲਈ ਤੁਸੀਂ ਦੇ ਰਹੇ ਹੋ ਔਰ Punjab ਦੇ ਵਿੱਚ ਡਰ ਤੋਂ ਮੈਂ ਸਮਝਦਾ ਤੁਸੀਂ ਦੇ ਰਹੇ ਹੋ ਔਰ Punjab ਦੇ ਵਿੱਚ ਡਰ ਤੋਂ ਮੈਂ ਸਮਝਦਾ ਕਿ ਇਹੋ ਜਿਹੀ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਜਿਹੜੀ ਕਿ ਨਾ ਦੇਸ਼, ਨਾ Punjab ਦੇ ਮੁੱਖ ਮੰਤਰੀ ਕੋਲੇ, ਨਾ ਹੋਮ ਮਿਨਿਸਟਰ ਕੋਲੇ ਸਰਦਾਰ ਭਗਵੰਤ ਸਿੰਘ ਮਾਨ ਕੋਲੇ ਤੇ ਨਾ ਹੀ Punjab police ਕੋਲੇ, ਪ੍ਰਤਾਪ ਸਿੰਘ ਬਾਜਵਾ ਕੋਲ ਹੋਣੀ, ਇਹ ਸਿੱਧਮ ਸਿੱਧੇ ਤੌਰ ਦੇ ਉੱਪਰ ਇਹ ਮਹਿਸੂਸ ਹੁੰਦਾ ਹੈ।
ਕਿ ਪ੍ਰਤਾਪ ਸਿੰਘ ਬਾਜਵਾ ਦੇ ਸਿੱਧਮ ਸਿੱਧੇ ਅੱਤਵਾਦੀਆਂ ਦੇ ਨਾਲ, ਵੱਖਵਾਦੀਆਂ ਦੇ ਨਾਲ, ਉਹ ਲੋਕ ਜਿਹੜੇ Punjab ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਔਰ ਆਈਐਸਆਈ ਦੇ ਨਾਲ ਉਹਨਾਂ ਦੇ ਲਿੰਕ ਨੇ। ਔਰ ਜੇ ਇਹੋ ਜਿਹਾ ਕੋਈ ਵੀ ਖੁਦਾ ਨਾ ਖਾਸਤਾ ਦੁਬਾਰਾ ਕੋਈ ਧਮਾਕਾ ਹੁੰਦਾ ਤੇ ਬਾਜਵਾ ਸਾਹਿਬ ਸਿੱਧਮ ਸਿੱਧੇ ਉਹਦੇ ਲਈ ਜ਼ਿੰਮੇਵਾਰੀ ਕਿਤੇ ਨਾ ਕਿਤੇ ਤੁਹਾਡੀ ਵੀ ਫਿਕਸ ਹੋਏਗੀ, ਕਿਉਂਕਿ ਨਾ ਤਾਂ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹੋ ਤੇ ਨਾ ਹੀ ਤੁਸੀਂ Punjab police ਔਰ Punjab ਸਰਕਾਰ ਨੂੰ ਕੋਆਪਰੇਟ ਕਰ ਰਹੇ ਹੋ। ਸੋ ਮੈਂ ਬਾਜਵਾ ਸਾਹਿਬ ਤੋਂ ਬੜੇ ਕਲੀਅਰ ਸ਼ਬਦਾਂ ਦੇ ਵਿੱਚ ਪੁੱਛਣਾ ਚਾਹੁੰਦਾ ਕਿ ਬਾਜਵਾ ਸਾਹਿਬ, ਤੁਸੀਂ ਅੱਜ Punjab ਨੂੰ ਇਹ ਕਲੀਅਰ ਕਰੋ ਕਿ ਤੁਸੀਂ ਆਪਦੀਆਂ ਜਾਨਾਂ ਵਾਰ ਕੇ ਸ਼ਾਂਤੀ ਬਹਾਲ ਕਰਨ ਵਾਲੀ Punjab ਪੁਲਿਸ ਦੇ ਨਾਲ ਹੋ ਕਿ ਅੱਤਵਾਦੀਆਂ ਦੇ ਨਾਲ ਹੋ? ਔਰ ਦੂਜਾ ਔਰ ਵੱਡਾ ਸਵਾਲ, ਉਸ ਕਾਂਗਰਸ ਪਾਰਟੀ ਨੂੰ ਜਿਸ ਦੇ ਮੁਖੀ ਨੂੰ ਉਹਨਾਂ ਦੇ ਹੀ ਇੱਕ ਮੁੱਖ ਮੰਤਰੀ ਨੇ ਅੱਜ ਤੋਂ 11 ਸਾਲ ਪਹਿਲਾਂ ਚਿੱਠੀ ਲਿਖੀ ਸੀਗੀ, ਮੈਂ ਉਸ ਕਾਂਗਰਸ ਪਾਰਟੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਤੁਸੀਂ ਕਲੀਅਰ ਕਰੋ ਕਿ ਤੁਸੀਂ ਕਾਂਗਰਸ ਪਾਰਟੀ ਅੱਜ Punjab ਔਰ Punjab ਪੁਲਿਸ ਦੇ ਨਾਲ ਹੈ ਜਾਂ ਅੱਤਵਾਦੀਆਂ ਦੇ ਨਾਲ ਹੈ?
ਅਮਨ ਜੀ, ਸਭ ਤੋਂ ਪਹਿਲਾਂ ਕਿਉਂਕਿ ਸੀਐਮ ਸਾਹਿਬ ਵੀ ਇਹ ਕਹਿ ਚੁੱਕੇ ਨੇ ਕਿ ਜੇ ਕੋਆਪਰੇਟ ਨਹੀਂ ਕਰਦੇ, ਜੇ ਨਹੀਂ ਦੱਸਦੇ ਕੌਣ ਸੋਰਸਸ ਨੇ, ਤਾਂ ਫਿਰ ਐਕਸ਼ਨ ਲਿੱਤਾ।